ਅੱਜ ਪੰਦਰਾਂ ਉਮੀਦਵਾਰਾਂ ਦੀ ਜਿਹੜੀ ਕਿਸਮਤ ਬੰਦ ਸੀ, ਉਹ ਅੱਜ ਖੁੱਲ ਚੁੱਕੀ ਏ। ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਜਿੱਤ ਵੱਲ ਵੱਧ ਚੁੱਕੇ ਨੇ। ਸਮਰਥਕਾਂ ਵੱਲੋਂ ਢੋਲ ਵਜਾਏ ਜਾ ਰਹੇ ਨੇ, ਭੰਗੜੇ ਪਾਏ ਜਾ- ਪਾਏ ਜਾ ਰਹੇ ਨੇ। ਜਿੱਥੇ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆ ਰਹੀ ਏ, ਦੂਜੇ ਨੰਬਰ ਤੇ ShiromaniAkaliDal ਹੈ, ਤੀਜੇ ਨੰਬਰ ਤੇ ਵਾਰਸ ਪੰਜਾਬ ਵੱਲੋਂ ਆਜ਼ਾਦ ਉਮੀਦਵਾਰ ਜਿਹੜੇ ਖਲੋਤੇ ਸੀ ਮਨਦੀਪ ਸਿੰਘ ਜੀ ਏ, ਜਿਹੜੇ ਜ- ਜਿੱਤ ਦਾ ਦਾਅਵਾ ਕਰਦੇ ਸੀ ਕਿ ਬਸ ਸਾਡੀ ਜਿੱਤ ਪੱਕੀ ਏ, ਐਲਾਨ ਹੋਣਾ ਬਾਕੀ ਏ, ਉਹ ਤੀਜੇ ਨੰਬਰ ਤੇ ਸਿਮਟ ਚੁੱਕੇ ਨੇ। ਸੋ ਜਿਹੜੇ ਕਹਿੰਦੇ ਸੀ ਕਿ ਮਾਝੇ ਵਾਲਿਓ ਪੰਥ ਨਾ ਹਾਰ ਜਾਵੇ, ਕੀ ਅੱਜ ਫਿਰ ਮੰਨੀਏ ਕਿ ਪੰਥ ਹਾਰ ਗਿਆ ਏ? ਰਾਜਨੀਤਿਕ ਜਿਹੜੀ ਧਿਰ ਆ, ਉਹ ਪੰਥਕ ਵਿਚਾਰਾਂ ਦੀ ਜ਼ਰੂਰ ਹੋ ਸਕਦੀ ਹੈ, ਪਰ ਉਹ ਪੰਥ ਨਹੀਂ ਹੋ ਸਕਦਾ। ਪੰਥ ਨਾ ਕਦੇ ਅ, ਹਰਿਆ ਸੀ, ਨਾ ਹਰੂਗਾ। ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਚੜ੍ਹਦੀ ਕਲਾ ਦੇ ਵਿੱਚ ਰਵੇਗਾ। ਪਰ ਜਿਹੜੀ ਇਹ ਸੋਚ ਹੈ, ਇਹਨੂੰ ਕਿਤੇ ਨਾ ਕਿਤੇ ਬਦਲਣਾ ਪਵੇਗਾ, ਕਿਉਂਕਿ ਲੋਕਾਂ ਨੂੰ ਗੁੰਮਰਾਹ ਜਿਹੜੀਆਂ ਪੰਥਕ ਧਿਰਾਂ ਨੇ, ਕਿਤੇ ਨਾ ਕਿਤੇ ਲੋਕਾਂ ਨੂੰ ਗੁੰਮਰਾਹ ਕਰਦੀਆਂ ਆਈਆਂ ਨੇ ਤੇ ਗੁੰਮਰਾਹ ਕਰ ਰਹੀਆਂ ਨੇ। ਤਾਂ ਆਮ ਆਦਮੀ ਪਾਰਟੀ ਜਿੱਤ ਵੱਲ ਜਿਹੜੇ ਉਹਨਾਂ ਦੇ ਕਦਮ ਵੱਧ ਚੁੱਕੇ ਨੇ, ਉਹਨਾਂ ਦੀ ਵੱਡੀ ਲੀਡ ਹੈ। ਸਮਰਥਕਾਂ ਵੱਲੋਂ ਢੋਲ ਵਜਾ ਕੇ ਭੰਗੜੇ ਪਾਏ ਜਾ ਰਹੇ ਨੇ। ਸੋ ਹੋਰ ਅਪਡੇਟ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਗੁਰਦਿਆਲ ਸਿੰਘ।
ਜੀ ਵੱਲੋਂ, ਸਾਰੀ ਪਾਰਟੀ ਵੱਲੋਂ ਹਲਕਾ ਨਿਵਾਸੀਆਂ ਦਾ ਤਹਿ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ, ਜਿਨ੍ਹਾਂ ਇੰਨਾ ਵੱਡਾ ਪਿਆਰ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਤੇ ਆਮ ਪਾਰਟੀ ਨੂੰ ਦਿੱਤਾ।
ਜੀ, ਇਹ ਕਿਸ ਤਰੀਕੇ ਨਾਲ ਮੁਕਾਬਲਾ ਵੇਖਦੇ ਹੋ? ਕਿਉਂਕਿ ਸਾਰੀਆਂ ਹੀ ਪਾਰਟੀਆਂ ਨੇ ਬੜਾ ਜ਼ੋਰ ਲਾਇਆ, ਕੇਂਦਰ ਦੇ ਮੰਤਰੀ ਸ਼ੰਤਰੀ ਵੀ ਪਹੁੰਚੇ ਚੋਣ ਪ੍ਰਚਾਰ ਦੇ ਵਿੱਚ, ਆਪੋ ਆਪਣਾ ਜ਼ੋਰ ਸਭ ਨੇ ਲਾਇਆ, ਲੇਕਿਨ ਇਹ ਵੱਡੀ ਜਿੱਤ ਹੈ।
ਪਹਿਲੇ ਦਿਨ ਤੋਂ ਹੀ ਸਾਨੂੰ ਲੱਗ ਰਿਹਾ ਸੀ, ਲੋਕਾਂ ਦਾ ਪਿਆਰ ਜਿਹੜਾ ਨਜ਼ਰ ਆ ਰਿਹਾ ਸੀ। ਚਲੋ ਸਾਰਿਆਂ ਨੇ ਆਪਣੇ ਵੱਲੋਂ ਕੋਸ਼ਿਸ਼ ਕਰਨੀ ਹੁੰਦੀ ਹੈ, ਉਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਮੋਹਰ ਉਹਨਾਂ ਸਰਦਾਰ ਹਰਮੀਤ ਸਿੰਘ ਸੰਧੂ ਜੀ ਤੇ ਤੇ ਆਮ ਪਾਰਟੀ ਤੇ ਲੱਗੀ।
ਕੱਲੇ ਕੱਲੇ ਵੋਟਰ ਦਾ ਧੰਨਵਾਦ ਕਰਦੇ ਹੋਏ ਕੀ ਕਹਿਣਾ ਚਾਹੋਗੇ?
ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਰਿਣੀ ਆ ਸਾਰੀ ਹਲਕਾ ਨਿਵਾਸੀਆਂ ਦੇ, ਜਿਨ੍ਹਾਂ ਨੇ ਇੰਨਾ ਪਿਆਰ ਦੇ ਕੇ ਇੰਨੀ ਵੱਡੀ ਜਿੱਤ ਦਿੱਤੀ। ਇਹਨਾਂ ਦਾ ਅਸੀਂ ਜਿਹੜਾ ਦੇਣੀਆਂ ਨਹੀਂ ਦੇ ਸਕਦੇ। ਵਿਕਾਸ ਕਰਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਇਹਨਾਂ ਦਾ ਕੁਛ ਨਾ ਕੁਛ ਜਿਹੜਾ ਰਿਣ ਮੋੜਨਗੇ।
ਖੇੜਾ ਸਾਹਿਬ, ਚੋਣ ਪ੍ਰਚਾਰ ਦੇ ਦੌਰਾਨ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਹਰਮੀਤ ਸਿੰਘ ਸੰਧੂ ਦੇ ਸਮਰਥਕਾਂ ਨੂੰ ਵੀ, ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਵੀ ਦੱਸੀਆਂ, ਲੋਕਾਂ ਨੇ ਵੀ ਦੱਸੀਆਂ, ਕੀ ਭਰੋਸਾ ਦਿਵਾਉਂਦੇ ਹੁਣ?
ਵੇਖੋ, ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਪਿਛਲੇ ਪੰਦਰਾਂ ਸਾਲਾਂ ਜਿਹੜਾ ਵਿਕਾਸ ਕਰਾਇਆ, ਲੋਕਾਂ ਨੂੰ ਵਿਸ਼ਵਾਸ ਸੀ ਵੀ ਇਹੋ ਹੀ ਇੱਕ ਇਨਸਾਨ ਆ ਜਿਹੜਾ ਵਿਕਾਸ ਦੀ ਹਨੇਰੀ ਲਿਆ ਸਕਦਾ। ਉੱਪਰੋਂ ਆਮ ਪਾਰਟੀ ਜਿਹਦਾ ਮੁੱਖ ਏਜੰਡਾ ਵਿਕਾਸ ਆ ਤੇ ਡਿਵੈਲਪਮੈਂਟ ਦੇ ਨਾਲ ਨਸ਼ਾ ਤੇ ਜਿਹੜਾ ਗੈਂਗਵਾਰ ਤੋਂ ਜਿਹੜਾ ਛੁਟਕਾਰਾ ਦਿਵਾਉਣਾ, ਇਹੋ ਕੁਝ ਲੋਕੀ ਆਮ ਜਿਹੜੇ ਆ ਲੋਕੀ ਚਾਹੁੰਦੇ ਆ। ਤੇ ਹਮੀਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਤੇ ਆਮ ਪਾਰਟੀ ਵਿੱਚ ਉਹਨਾਂ ਦੋਨਾਂ 'ਚ ਇਹ ਚੀਜ਼ ਨਜ਼ਰ ਆਈ, ਜਿਨ੍ਹਾਂ ਕਰਕੇ ਉਹਨਾਂ ਮੋਹਰ ਲਾਈ ਹੈ।
ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ, ਵੱਡੀ ਜਿੱਤ ਹੋਈ ਅੱਜ?
ਇਹ ਵੱਡੀ ਜਿੱਤ ਲੋਕਾਂ ਦੀ ਜਿੱਤ ਆ। ਲੋਕਾਂ ਨੇ ਪਿਆਰ ਨਾਲ ਫਤਵਾ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਦਿੱਤਾ। ਲੋਕ ਚਾਹੁੰਦੇ ਸੀ ਕਿ ਵਿਕਾਸ ਦਾ ਮਸੀਹਾ ਸਰਦਾਰ ਹਰਮੀਤ ਸਿੰਘ ਅੱਗੇ ਆਵੇ, ਤਾਂ ਜੋ ਅਸੀਂ ਆਪਣੇ ਰਹਿੰਦੇ ਕੰਮ ਕਰਾ ਸਕੀਏ, ਗੈਂਗਸਟਰਵਾਦ ਖਤਮ ਕਰ ਸਕੀਏ, ਤੇ ਜਿਹੜੇ ਲੋਕ ਵਿਕਾਸ ਨੂੰ ਮੰਨਦੇ ਆ, ਉਹ ਵਿਕਾਸ ਹੋਊਗਾ ਹੁਣ।
ਜੀ ਜੀ ਆਹ ਕੱਲੇ ਕੱਲੇ ਵੋਟਰ ਦਾ ਧੰਨਵਾਦ ਕਰਦੇ ਹੋ, ਕੀ ਕਹਿਣਾ ਚਾਹੋਗੇ, ਅੱਜ ਵੱਡਾ ਫਤਵਾ ਦਿੱਤਾ ਲੋਕਾਂ ਨੇ?
ਕੱਲਾ ਕੱਲਾ ਵੋਟਰ ਹੀ ਆਮ ਹਰਮੀਤ ਸਿੰਘ ਸੰਧੂ ਆ।
ਜੀ ਜੀ
ਹਰਮੀਤ ਸਿੰਘ ਸੰਧੂ ਵੋਟਰ ਖੁਦ ਤੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਬੈਟਵਾਲ ਸਾਹਿਬ,
ਬਹੁਤ ਬਹੁਤ ਮੁਬਾਰਕਾਂ ਜੀ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ ਇਸ ਸਮੇਂ?
ਆਮ ਆਦਮੀ ਪਾਰਟੀ ਦੇ ਖੇਮੇ 'ਚ ਜਸ਼ਨ ਦਾ ਮਾਹੌਲ ਹੈ, ਭੰਗੜੇ ਪੈ ਰਹੇ ਨੇ, ਕੀ ਕਹਿਣਾ ਚਾਹੋ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਹਰੇਕ ਵਰਕਰ ਦਾ, ਹਰੇਕ ਵੋਟਰ ਦਾ, ਹਰੇਕ ਸਪੋਰਟਰ ਦਾ, ਜਿਨ੍ਹਾਂ ਨੇ ਵੱਡਾ ਮਾਣ ਇੱਕ ਆਮ ਆਦਮੀ ਪਾਰਟੀ ਨੂੰ ਫੇਰ ਦਿੱਤਾ ਤੇ ਪੰਦਰਾਂ ਹਜ਼ਾਰ ਦੇ ਕਰੀਬ ਲੀਡ ਦੇ ਨਾਲ ਆਮ ਆਦਮੀ ਪਾਰਟੀ ਤਰਨਤਾਰਨ ਹਲਕੇ ਦੀ ਜ਼ਿਮਨੀ ਚੋਣ ਜਿੱਤੇਗੀ। ਅਸੀਂ ਹਰ ਵੋਟਰ ਦਾ, ਸਪੋਰਟਰ ਦਾ, ਐਮਐਲਏ ਸਾਹਿਬਾਨ ਦਾ, ਮੰਤਰੀ ਸਾਹਿਬਾਨ ਦਾ, ਸਾਡੇ ਮੁੱਖ ਮੰਤਰੀ ਸਾਹਿਬ ਇੱਥੇ ਆਏ, ਸਾਡੇ ਨੈਸ਼ਨਲ ਕਨਵੀਨਰ ਇੱਥੇ ਆਏ। ਮੈਂ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਬੜਾ ਧੰਨਵਾਦ ਕਰਦਾ ਉਹਨਾਂ ਦਾ, ਉਹਨਾਂ ਦਾ ਕੀਮਤੀ ਸਮਾਂ ਕੱਢ ਕੇ ਸਾਡੇ ਲਈ ਪ੍ਰਚਾਰ ਕੀਤਾ ਤੇ ਸਾਡੇ ਐਮਐਲਏ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਐਮਐਲਏ ਬਣਾਇਆ। ਇੱਕ ਵੱਡਾ ਉਹਨਾਂ ਦਾ ਯੋਗਦਾਨ ਹੈ, ਮੈਂ ਧੰਨਵਾਦ।
ਜਿੱਥੇ ਇੱਕ ਪਾਸੇ ਪੰਥਕ ਧਿਰਾਂ ਖਲੋਤੀਆਂ ਸੀ ਤੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਇੱਕ ਮੁਕਾਬਲਾ ਸੀ, ਕਿੱਦਾਂ ਦੇਖਦੇ? ਕਿਉਂਕਿ ਉਹਨਾਂ ਨੇ ਕਿਹਾ ਸੀ
ਤੇ ਬਾਬਾ ਜੀ ਅਸੀਂ ਵੀ ਪੰਥਕੀ ਹਾਂ, ਤੁਸੀਂ ਸਾਨੂੰ ਕਿਉਂ ਪੰਥ ਚੋਂ ਬਾਹਰ ਕੱਢਣ ਡਏ ਜੀ? ਦੱਸੋ, ਮੇਰੇ ਸਿਰ ਤੇ ਪੱਗ ਬੱਧੀ ਆਵੇ ਗੁਰੂ ਮਹਾਰਾਜ ਜੀ, ਗੁਰੂ ਅਰਜਨ ਦੇਵ ਨੇ ਦਿੱਤੀ। ਸਾਰੇ ਆਪਾਂ ਪੰਥੀ ਆ, ਆਪਾਂ ਕਿਹੜੇ ਵੀ ਪੰਥ ਚੋਂ ਬਾਹਰ ਆ। ਚਲੋ ਆਪੋ ਆਪਣੀ ਪਰਿਭਾਸ਼ਾ, ਪਰ ਮੇਰਾ ਜਿਹੜਾ ਮੰਨਣਾ ਤੇ ਮੇਰਾ ਸੋਚਣਾ, ਮੈਂ ਕਹਿੰਦਾ ਕਿ ਰਾਜਨੀਤੀ ਧਰਮ ਤੋਂ ਅਲੱਗ ਹੋਣੀ ਚਾਹੀਦੀ। ਰਾਜਨੀਤੀ ਨੂੰ ਧਰਮ ਦੇ ਨਾਲ ਬਿਲਕੁਲ ਨਹੀਂ ਜੋੜਨਾ ਚਾਹੀਦਾ।
ਕੀ ਰਾਜਨੀਤੀ ਰਾਜਨੀਤਿਕ ਧਿਰ ਜਾਂ ਰਾਜਨੀਤਿਕ ਬੰਦਾ ਪੰਥਕ ਹੋ ਸਕਦਾ ਹੈ?
ਵਾਰੀ ਵਾਰੀ ਵਾਰੀ।
ਹਾਂਜੀ,
ਰਾਜਨੀਤਿਕ ਧਿਰ ਤੇ ਰਾਜਨੀਤਿਕ ਬੰਦਾ ਪੰਥ ਹੋ ਸਕਦਾ ਹੈ?
ਰਾਜਨੀਤਿਕ ਬੰਦਾ ਪੰਥਕ ਹੋ ਸਕਦਾ ਹੈ।
ਬਿਲਕੁਲ ਹੋ ਸਕਦਾ ਜੀ। ਰਾਜਨੀਤਿਕ ਧਿਰ ਵੀ ਪੰਥਕ ਹੋ ਸਕਦੀ, ਬੰਦਾ ਵੀ ਪੰਥਕ ਹੋ ਸਕਦਾ। ਪਰ ਇਹ ਥੋੜ੍ਹੀ ਜਿਹੜਾ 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 ਇਹ ਨਹੀਂ ਹੈ ਕਿ ਜਿਹੜਾ ਦੂਜੀ ਪਾਰਟੀ ਦੇ ਵਿੱਚ,
ਫਿਰ ਅੱਜ ਪੰਥ ਹਾਰ ਗਿਆ ਉਧਰੋਂ। ਉਹ ਪੰਥ ਹੈ ਨਹੀਂ।
ਉਹਨਾਂ ਦਾ ਥੋੜੀ।
ਸੁਣੋ ਬਾਬਾ ਜੀ, ਜਿਹੜਾ ਦੂਜੀ ਜੇ ਹੁਣ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਆ, ਕੀ ਗੱਲ ਅਸੀਂ ਪੰਥਕ, ਤੁਸੀਂ ਸਾਨੂੰ ਪੰਥਕ ਨਹੀਂ ਸਮਝਦੇ? ਅਸੀਂ ਵੀ ਪੰਥਕ ਆ।
ਨਹੀਂ, ਉਹਨਾਂ ਦਾ ਕਹਿਣਾ ਹੈ, ਸਾਡਾ
ਅੱਛਾ ਬੈੜਵਾਲ ਸਾਹਿਬ, ਜਿਹੜੇ
ਸਾਡਾ ਕਿਸੇ ਦਾ ਵੀ ਕਹਿਣਾ ਹੋਵੇ, ਸ੍ਰੀ ਗੁਰੂ
ਨਹੀਂ ਕਹਿਣਾ, ਉਹਨਾਂ ਦਾ ਕਹਿਣਾ ਹੈ।
ਵੋਟਰਾਂ ਦਾ ਧੰਨਵਾਦ ਕਰਦੇ।
ਅਰਜਨ ਦੇਵ ਮਹਾਰਾਜ ਦੀ ਧਰਤੀ ਤੇ ਅਸੀਂ ਰਹਿੰਦੇ ਹਾਂ, ਸ਼ਹੀਦਾਂ ਦੀ ਧਰਤੀ ਤੇ ਅਸੀਂ ਵੀ ਉੱਥੇ ਜਾ ਕੇ ਮੱਥਾ ਟੇਕਦੇ ਹਾਂ, ਅਸੀਂ ਵੀ ਦਿਨ ਰਾਤ ਮਿਹਨਤ ਕਰਦੇ ਹਾਂ, ਅਸੀਂ ਵੀ ਅਰਦਾਸ ਕਰਦੇ
ਬੈੜਵਾਲ ਸਾਹਿਬ, ਵਿਕਾਸ ਦੇ ਬੈੜਵਾਲ ਸਾਹਿਬ, ਵਿਕਾਸ ਲਈ ਕੀ ਕਰਨ ਜਾ ਰਹੀ ਆਮ ਆਦਮੀ ਪਾਰਟੀ?
ਫਿਰ ਫਿਰ ਮੰਨੀਏ ਕਿ ਉਹਨਾਂ ਦਾ ਪੰਥ ਹਾਰ ਗਿਆ, ਤੁਹਾਡਾ ਪੰਥ ਜਿੱਤ
ਲੋਕਾਂ ਦੇ ਕੰਮ ਬਹੁਤ ਆ ਜਿਹੜੇ ਧਰਨੇ ਲੱਗੇ, ਲੋਕਾਂ ਦੀਆਂ ਮੰਗਾਂ
ਹਾਂ।
ਗਿਆ।
ਅਸੀਂ ਜੀ ਉਹਨਾਂ ਦੇ ਪੰਥ ਦੀ ਨਹੀਂ ਗੱਲ ਕਰਦੇ, ਅਸੀਂ ਕਿਸੇ ਦੇ ਪੰਥ ਦੀ ਗੱਲ ਨਹੀਂ ਕਰਦੇ।
ਨਹੀਂ ਨਹੀਂ, ਉਹਨਾਂ ਦਾ ਪੰਥ ਨਹੀਂ ਹਾਰ ਗਿਆ, ਉਹਨਾਂ ਦੀ ਸੋਚ ਹਾਰ ਗਈ ਜਿਹੜੀ।
ਉਹਨਾਂ ਦੀ ਇੱਕ ਜਿਹੜੀ ਇੱਕ ਉਹਨਾਂ ਨੇ ਜਿਹੜਾ ਆਪਦਾ ਉਹ ਜਿਹਨੂੰ ਕਹਿ ਦਈਏ ਕਿ ਸੋਚ ਆ ਜਿਹੜੀ ਉਹਦੀ, ਉਹ ਹਾਰੀ ਆ, ਉਹ ਆਪ ਹਾਰੇ ਨੇ, ਪੰਥ ਨਹੀਂ ਹਾਰਦਾ ਕਦੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਹੜੇ ਇਹ ਤੱਤੀ ਤਵੀ ਤੇ ਬੈਠੇ, ਇੱਥੇ ਉਂਗਲ ਸੜ ਜੇ ਨਾ ਉਹਨੂੰ ਆਂਦੇ ਸ਼ਹੀਦ ਦਾ ਕਰਾਰ ਦੇ ਦਿਓ, ਠੀਕ ਹੈ। ਤੇ ਸ੍ਰੀ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ, ਉਹਨਾਂ ਦੀ ਧਰਤੀ।
ਤੁਹਾਡਾ ਮੁਕਾਬਲਾ ਕਿੰਨਾ ਨਾਲ ਰਿਹਾ ਹੈ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਸਾਡਾ ਮੁਕਾਬਲਾ ਹੈਗਾ।
ਜੇ ਦੂਜੇ ਨੰਬਰ ਤੇ ਅਕਾਲੀ ਦਲ ਆ, ਦੂਜੇ ਨੰਬਰ ਤੇ ਤੇ ਅਕਾਲੀ ਦਲ ਆ।
ਹਾਂਜੀ, ਕਾਲੀ
ਤੁਸੀਂ ਮੰਨਦੇ ਹੋ ਤੁਹਾਡਾ ਮੁਕਾਬਲਾ ਖੁਦ ਨਾਲ ਹੀ, ਆਪਣੀ ਲੀਡ ਆਪੇ ਥੋੜੀ ਯਾਰ?
ਮੈਂ ਨਾ ਵਾਟੀ ਕੱਢਦੇ ਆ ਸੰਗਤ ਨੇ, ਸਾਡਾ ਮੁਕਾਬਲਾ ਕਿਸੇ ਅਕਾਲੀ ਦਲ ਨਹੀਂ ਹੈਗਾ, ਨਾ ਅਕਾਲੀ ਦਲ ਅੱਜ ਆ, ਨਾ ਅਕਾਲੀ ਦਲ ਪਹਿਲਾਂ ਸੀ ਤੇ ਨਾ ਹੁਣ।
ਸਪੋਰਟਰਾਂ ਦੇ ਕੰਮ ਰਹੇ ਆ, ਉਹ ਹੁਣ ਕਿੱਦਾਂ ਹੋਣਗੇ?
ਪਹਿਲ ਦੇ ਆਧਾਰ ਤੇ ਵੀਰੇ ਕਰਾਂਗੇ, ਜਦੋਂ ਮਰਜ਼ੀ ਕੋਈ ਭੈਣ ਭਰਾ ਫੋਨ ਕਰੇ, ਚੌਵੀ ਘੰਟੇ ਹਾਜ਼ਰ ਆ, ਚੌਵੀ ਘੰਟੇ ਰਾਤ ਦਿਨ।
ਚਲੋ ਚਲੋ ਠੀਕ,
ਅੱਗੇ ਵੀ ਹਾਜ਼ਰ ਸਾਂ, ਅੱਗਾਂ ਵੀ ਹਾਜ਼ਰ ਆ।
ਓਕੇ ਓਕੇ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਬਹੁਤ ਮੇਰੀ ਪਹਿਲਾਂ ਵੀ ਗੁਰਦਿਆਲ ਜੀ ਹੁਣਾਂ ਨਾਲ ਗੱਲ ਹੋਈ ਸੀ ਕਿ ਸਾਡੀ ਡਿਵੈਲਪਮੈਂਟ ਤੇ ਗੱਲ ਕਰਾਂਗੇ, ਡਿਵੈਲਪਮੈਂਟ ਦੇ ਆਧਾਰ ਤੇ ਚੋਣ ਜਿਹੜੀ ਆ। ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਸੀ ਇਹ ਪੰਦਰਾਂ ਹਜ਼ਾਰ ਤੋਂ ਪੱਚੀ ਹਜ਼ਾਰ ਦੇ ਕਰੀਬ ਜਿਹੜੀ ਜਿੱਤ ਦਾ ਸਾਡਾ ਮਾਰਜਨ ਰਹੇਗਾ ਔਰ ਲਗਭਗ ਉਹਦੇ ਆਸ-ਪਾਸ ਆ ਜੀ, ਦੋ ਰਾਊਂਡ ਅਜੇ ਵੀ ਬਾਕੀ ਨੇ।
ਕੀ ਸੱਤ ਸੱਤ ਤੋਂ ਅੱਠ ਵਾਰ ਮੁੱਖ ਮੰਤਰੀ ਪੰਜਾਬ ਕਿੰਨਲ ਤਰਨਤਾਰਨ ਹਲਕੇ ਦੇ ਵਿੱਚ ਆਏ ਨੇ, ਕੀ ਉਹਨਾਂ ਦੇ ਕਰਕੇ ਹੀ ਜਿੱਤ ਹੋਈ ਹੈ?
ਦੇਖੋ ਜੀ, ਇਹ ਸਾਡਾ ਜਦੋਂ ਅਸੀਂ ਪਾਰਟੀ ਚੱਲੀ ਆ ਸਾਡੀ, ਉਦੋਂ ਤੋਂ ਲੈ ਕੇ ਸਾਡੇ ਮੁੱਖ ਮੰਤਰੀ ਸਾਹਿਬ ਸੀਐਮ ਸਾਹਿਬ ਦਾ ਰਵੱਈਆ ਸੀ ਕਿ ਆਮ ਲੋਕਾਂ ਦੇ ਨਾਲ ਟੱਚ 'ਚ ਰਹਿਣਾ, ਔਰ ਹੁਣ ਉਹ ਸੀਐਮ ਹੋਣ ਦੇ ਨਾਤੇ ਵੀ ਪਹਿਲਾਂ ਦੀ ਤਰ੍ਹਾਂ ਹੀ ਲੋਕਾਂ ਦੇ ਵਿੱਚ ਵਿਚਰ ਰਹੇ ਇੱਕ ਆਮ ਨਾਗਰਿਕ ਦੀ ਤਰ੍ਹਾਂ ਤੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਰਹੇ ਆ, ਔਰ ਉਹਦਾ ਜਿਹੜਾ ਫਾਇਦਾ ਬੈਨੀਫਿਟ ਆ ਉਹ ਸਾਨੂੰ ਇਸ ਜਿਹੜੀ ਸੈਮੀ ਫਾਈਨਲ ਚੋਣ ਕਹੀ ਜਾ ਰਹੀ ਸੀ ਉਹਦੇ ਵਿੱਚ ਮਿਲਿਆ।
ਅਰਵਿੰਦ ਕੇਜਰੀਵਾਲ ਦਾ ਇੱਕ ਬਿਆਨ ਸੀ ਚੋਣ ਪ੍ਰਚਾਰ ਦੌਰਾਨ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਗੈਂਗਸਟਰ ਆ ਉਹ ਪੰਜਾਬ ਨੂੰ ਤੇ ਹਲਕਾ ਤਰਨਤਾਰਨ ਨੂੰ ਛੱਡ ਜਾਣ, ਨਹੀਂ ਤੇ ਉਹਨਾਂ ਦੇ ਨਾਲ ਬੁਰੀ ਹੋਵੇਗੀ। ਕੀ ਉਹ ਜਿਹੜਾ ਬਿਆਨ ਆ ਹੁਣ ਅਮਲੀ ਤੌਰ ਤੇ ਉਹਨੂੰ ਅਮਲੀ ਜਾਮਾ ਪਹਿਨਾਇਆ ਜਾਵੇਗਾ?
ਬਿਲਕੁਲ ਜੀ, ਉਹਦੀ ਤਿਆਰੀ ਹੋ ਚੁੱਕੀ ਆ, ਬਿਲਕੁਲ ਉਹਦਾ ਰੰਗ ਆ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਦਿਖਣਾ ਸ਼ੁਰੂ ਹੋ ਜਾਵੇਗਾ।
ਠੀਕ ਹੈ ਜੀ, ਕਿਉਂਕਿ ਨਸ਼ੇ ਨੂੰ ਲੈ ਕੇ ਵੀ ਇਹੋ ਜਿਹੇ ਬਿਆਨ ਪਹਿਲਾਂ ਆਉਂਦੇ ਰਹੇ ਨੇ ਕਿ ਇੰਨੇ ਦਿਨਾਂ ਦੇ ਵਿੱਚ ਜਾਂ ਇੰਨੇ ਸਮੇਂ 'ਚ ਨਸ਼ਾ ਬੰਦ ਕਰ ਦਿੱਤਾ ਜਾਵੇਗਾ, ਪਰ ਜਿਹੜਾ ਨਸ਼ਾ ਹੈ ਉਹ ਉੱਥੇ ਦਾ ਉੱਥੇ ਹੀ ਆ, ਪਰ ਬੰਦ ਨਹੀਂ ਹੋਇਆ।
ਦੇਖੋ ਜੀ, ਇਹਦੀ ਗਰਾਊਂਡ ਤਿਆਰ ਕਰਨ ਵਾਸਤੇ ਆਮ ਆਦਮੀ ਪਾਰਟੀ ਨੂੰ ਤਿੰਨ ਸਾਲ ਲੱਗੇ ਔਰ ਮਾਰਚ ਮਹੀਨੇ ਤੋਂ ਇੱਕ ਆਮ ਆਦਮੀ ਪਾਰਟੀ ਨੇ ਇੱਕ ਕੈਂਪੇਨ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਵਿੱਚ ਕਾਫੀ ਜ਼ਿਆਦਾ ਐਫ ਆਈ ਆਰ ਲਾਂਚ ਕੀਤੀਆਂ ਗਈਆਂ, ਵੱਡੇ ਪੱਧਰ ਤੇ ਕਾਰਵਾਈਆਂ ਕੀਤੀਆਂ ਗਈਆਂ, ਸਮਗਲਰ ਫੜੇ ਵੀ ਗਏ ਔਰ ਲਗਾਤਾਰ ਕਾਰਵਾਈਆਂ ਜਾਰੀ ਨੇ ਔਰ ਇਹਨਾਂ ਚੋਣਾਂ ਤੋਂ ਬਾਅਦ ਉਹ ਕੰਮ ਫਿਰ ਲਗਾਤਾਰ ਜਾਰੀ ਰਹੇਗਾ।
ਠੀਕ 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 ਹੈ। ਔਰ ਸਾਡੇ ਨਾਲ ਹੋਰ ਵੀ ਭਾਈ ਸਾਹਿਬ ਜੀ ਮੌਜੂਦ ਹੈ। ਅੱਜ ਦੀ ਜਿੱਤ ਨੂੰ ਕਿੱਦਾਂ ਦੇਖਦੇ ਜੋ?
ਵੀਰ ਜੀ, ਅੱਜ ਦੀ ਜਿੱਤ ਮੈਂ ਤੁਹਾਨੂੰ ਅੱਜ ਤੋਂ ਛੇ ਦਿਨ ਪਹਿਲਾਂ ਦੀ ਗੱਲ ਦੱਸਦਾ ਵੀ ਮੈਂ ਧੁੰਨ ਸਾਹਿਬ ਦੇ ਕਾਫਲੇ ਦੇ ਵਿੱਚ ਸੀ। ਮੈਂ ਇਹਨਾਂ ਨੂੰ ਕਿਹਾ ਸੀ ਵੀ ਇਹਨਾਂ ਦੀਆਂ ਚੀਕਾਂ ਬਣਾ ਦਾਂਗੇ ਚੀਕਾਂ, ਪਰ ਅੱਜ ਮੈਂ ਉਸ ਕੰਫੀਡੈਂਸ ਨੂੰ ਸੱਚ ਕਰ ਕੇ ਦੱਸਦਾ ਵੀ ਅੱਜ ਅਕਾਲੀ ਦਲ ਚੀਕਾਂ ਵਜਾਦੀਆਂ ਚੀਕਾਂ, ਇਹ ਬੀਬੀ ਦੀਆਂ ਗੋਲੀਆਂ ਖਾ ਕੇ ਜਾ ਕੇ ਸੌ ਜਾਣਾ। ਅੱਜ ਤਰਨਤਾਰਨ ਸ਼ਹਿਰ ਵਿੱਚ ਲੂਜ ਮੋਸ਼ਨ ਦੀਆਂ ਗੋਲੀਆਂ ਨਹੀਂ ਲੱਭਣੀਆਂ।
ਆਮ ਚੀਕਾਂ ਤੇ ਉਹਨਾਂ ਦੀਆਂ ਤਾਂ ਵੱਜਦੀਆਂ ਨੇ, ਉਹ ਪੰਜਵੇਂ ਜਾਂ ਛੇਵੇਂ ਨੰਬਰ ਤੇ ਆਉਂਦੇ, ਪਰ ਉਹ ਦੂਜੇ ਨੰਬਰ ਤੇ ਆਏ ਨੇ, ਜਿੱਥੇ ਅਕਾਲੀ ਦਲ ਦਾ ਜਿਹੜਾ ਵਜੂਦ ਖਤਮ ਹੋਣ ਦੇ ਕਿਨਾਰੇ ਤੇ ਸੀ, ਉਹਨਾਂ ਨੇ ਫਿਰ ਉਹਨੂੰ ਸਰਜੀਤ ਕਰ ਦਿੱਤਾ, ਦੂਜੇ ਨੰਬਰ ਤੇ ਫਿਰ ਵੀ ਆ ਗਏ।
ਵੀਰ ਜੀ, ਇਹ ਦੂਜੇ ਨੰਬਰ ਤੇ ਆ ਗਏ ਨਾ, ਆਉਣ ਵਾਲੇ ਸਤਾਈ ਦੇ ਵਿੱਚ ਤੁਹਾਨੂੰ ਦੱਸ ਦਾਂਗੇ ਵੀ ਇਹ ਕਿਹੜੇ ਨੰਬਰ ਤੇ ਜਾਂਦੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਸਤਾਈ ਦੇ ਵਿੱਚ ਪੱਕੀ ਆ ਵੀਰ ਜੀ, ਇਹ ਅੱਜ ਰਿਪੀਟ ਹੋ ਗਈ ਆ। ਇਥੋਂ ਤਰਨਤਾਰਨ ਸ਼ਹਿਰ ਦੇ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਇੰਨਾ ਫਤਵਾ ਦੇ ਕੇ ਜਿਤਾਇਆ ਹੈ। ਆਮ ਆਦਮੀ ਪਾਰਟੀ ਜਿੰਦਾਬਾਦ।
ਠੀਕ ਹੈ। ਸੋ ਇਹ ਵੀਰ ਨੇ, ਹਾਂਜੀ, ਕੀ ਕਹਿਣਾ ਚਾਹੁੰਦੇ ਜੋ?
ਦੀਪ ਸਿੰਘ ਮਥਰਿਆ ਦਾ।
ਕਹਿਣਾ ਚਾਹੁੰਦੇ ਆ ਵੀ ਲੋਕਾਂ ਨੇ ਵਿਕਾਸ ਨੂੰ ਵੋਟ ਪਾਈ ਹੈ, ਲੋਕਾਂ ਨੇ ਏਕਤਾ ਨੂੰ ਵੋਟ ਪਾਈ ਹੈ, ਲੋਕਾਂ ਨੇ ਉਹ ਚੀਜ਼ ਜਿਹੜੇ ਸਾਡੇ ਭਾਵੁਕ ਹੋਏ ਨੌਜਵਾਨ ਪੰਥਕ ਕਹਿੰਦੇ ਸੀ, ਮੈਂ ਉਸ ਚੀਜ਼ ਦਾ ਇੱਕ ਗੌਰ ਕਰਾਵਾਂ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਏਕ ਹੀ ਸਰੂਪ ਸਭੇ ਏਕ ਰੂਪ ਜਾਣਬੋ। ਪੰਥਕ ਉਹ ਹੈ ਜਿਹਦੇ ਵਿੱਚ ਅੱਛਾਈ ਹੈ, ਪੰਥਕ ਉਹ ਹੈ ਜਿਹਦੇ ਵਿੱਚ ਸੱਚਾਈ ਹੈ, ਪੰਥਕ ਉਹ ਹੈ ਜਿਹਦੇ ਵਿੱਚ ਚੰਗਿਆਈ ਹੈ।
ਮਨਦੀਪ ਸਿੰਘ ਦੇ ਸਮਰਥਕ ਮਨਦੀਪ ਸਿੰਘ ਜੀ ਤੇ ਅਕਾਲੀ ਦਲ ਵਾਰਸ ਪੰਜਾਬ ਵਾਲੇ ਕਹਿੰਦੇ ਕਿ ਮਾਝੇ ਵਾਲਿਓ ਵੇਖਿਓ ਕਿਤੇ ਪੰਥ ਨੂੰ ਹਰਾ ਨਾ ਦਿਓ। ਅੱਜ ਪੰਥ ਹਾਰ ਗਿਆ ਕਿ ਜਾਂ ਉਹਨਾਂ ਦੀ ਸੋਚ ਹਾਰੀ ਹੈ?
ਪੰਥ ਨਹੀਂ ਹੈ ਵੀਰ ਜੀ, ਪੰਥ ਤੁਸੀਂ ਕਿਹਨੂੰ ਕਹਿੰਦੇ ਜੇ? ਪੰਜ ਪਿਆਰੇ ਸਾਹਿਬਾਨਾਂ ਨੂੰ ਲੈ ਲਓ ਤੁਸੀਂ, ਪੰਜ ਪਿਆਰੇ ਸਾਹਿਬਾਨ ਕਿੱਥੋਂ ਕਿੱਥੋਂ ਦੇ ਸੀਗੇ ਤੁਸੀਂ ਦੱਸ ਦਿਓ। ਕੋਈ ਉੜੀਸਾ ਤੋਂ ਸੀ, ਕੋਈ ਆਂਧਰਾ ਤੋਂ ਸੀ, ਕੋਈ ਕਿਸੇ ਜਾਤ ਦਾ ਸੀ, ਕੋਈ ਕਿਸੇ ਜਾਤ ਦਾ ਸੀਗਾ। ਇੱਥੇ ਜਾਤ ਪਾਤ ਪੰਥ ਦੀ ਗੱਲ ਨਹੀਂ ਹੈ, ਗੱਲ ਇਹ ਆ ਕਿ ਇਨਸਾਨੀਅਤ ਨੂੰ ਬਾਬੇ ਨਾਨਕ ਨੇ ਉੱਚਾ ਚੁੱਕਿਆ ਸੀਗਾ ਵੀ ਇਨਸਾਨੀਅਤ ਉਹ ਹੈ ਕਿ ਕੰਮ ਕਰੀਏ ਆਪਾਂ ਲੋਕਾਂ ਦੇ।
ਹੁਣ ਤੁਹਾਡੀ ਜਦੋਂ ਬਾਈਟ ਚੱਲਣੀ ਹੈ, ਤੁਹਾਡੀ ਜਦੋਂ ਖਬਰ ਚੱਲਣੀ ਹੈ, ਤੁਹਾਡੇ ਥੱਲੇ ਉਹ ਕਮੈਂਟ ਆਉਣੇ ਆ ਜੀ ਇਹ ਸਰਕਾਰੀ, ਇਹ ਸਰਕਾਰ ਦਾ ਵਿਕਿਆ ਹੋਇਆ, ਇਹ ਸਰਕਾਰ ਦੇ ਖੇਮੇ 'ਚ ਬੋਲਦਾ, ਪੱਤਰਕਾਰ ਵੀ ਵਿਕਾਊ ਆ, ਪੱਤਰਕਾਰ ਨੇ ਵੀ ਪੈਸੇ ਲੈ ਕੇ ਉਹਨਾਂ ਦੇ ਉਹਨਾਂ ਦੀ ਖਬਰ ਕੀਤੀ ਹੈ।
ਗੱਲ ਇਹ ਹੈ ਵੀਰ ਜੀ ਵੀ ਜਿਹੜੇ ਲੋਕ ਪਿਛਲੇ ਵੀਹ ਪੱਚੀ ਸਾਲ ਤੋਂ ਦਾਸ ਨੂੰ ਜਾਣਦੇ ਨੇ ਨਾ, ਉਹਨਾਂ ਨੂੰ ਮੇਰੇ ਕਰੈਕਟਰ ਦਾ ਵੀ ਪਤਾ ਹੈ ਤੇ ਮੇਰੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰੀਦਾ ਵਾ ਉਸ ਚੀਜ਼ ਦਾ ਪਤਾ ਹੈ, ਤੇ ਕਿਹੜਾ ਵਿਕਿਆ ਕਿਹੜਾ ਨਹੀਂ ਵਿਕਿਆ ਇਹ ਲੋਕ ਜਾਣਦੇ ਨੇ। ਕਿਹੜਾ ਸੈਂਟਰ ਦੇ ਹੱਥਾਂ ਦੇ ਵਿੱਚ ਖੇਡਦਾ ਹੈ, ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡਦਾ ਹੈ, ਲੋਕ ਜਾਣਦੇ ਨੇ।
ਸੋ ਧੰਨਵਾਦ ਜੀ। ਸੋ ਵੀਰ ਨੇ ਬਹੁਤ ਬਖੂਬੀ ਦੇ ਨਾਲ ਦੱਸਿਆ ਹੈ ਕਿ ਲੋਕ ਜਾਣਦੇ ਨੇ ਕਿਹੜਾ ਸੈਂਟਰ ਦੇ ਹੱਥਾਂ 'ਚ ਵਿਕਿਆ ਹੈ ਤੇ ਕਿਹੜਾ ਵਿਕਿਆ ਤੇ ਕਿਹੜਾ ਨਹੀਂ ਵਿਕਿਆ, ਮੈਨੂੰ ਲੰਮੇ ਸਮੇਂ ਤੋਂ ਜਾਣਦੇ ਨੇ। ਪਰ ਉਹਨਾਂ ਭੇਡਾਂ ਨੂੰ ਇੱਕ ਮੇਰੇ ਵੱਲੋਂ ਵੀ ਤਾੜਨਾ ਹੈ ਕਿ ਤੁਸੀਂ ਆਪਣਾ ਮੋਬਾਈਲ ਚੁੱਕ ਕੇ ਇਹ ਨਾ ਅੰਦਾਜ਼ਾ ਲਾ ਦਿਆ ਕਰੋ ਕਿ ਇਹ ਵਿਕਿਆ ਹੈ ਜਾਂ ਇਹ ਵਿਕਾਊ ਹੈ ਜਾਂ ਇਹ ਵਿਕਾਊ ਹੈ। ਅੱਜ ਦੀ ਸਥਿਤੀ ਦੱਸਦੀ ਹੈ ਕੌਣ ਹਾਰਿਆ ਹੈ, ਕੌਣ ਜਿੱਤਿਆ ਹੈ। ਇਹ ਤਾਂ ਅੱਜ ਦੀ ਜਿਹੜੀ ਸਥਿਤੀ ਹੈ ਉਹ ਦੱਸ ਰਹੀ ਹੈ ਕਿ ਤੁਸੀਂ ਕਿੱਥੇ ਖੜੇ ਸੀ, ਤੁਹਾਡੀ ਸੋਚ ਕਿੱਥੇ ਖੜੀ ਸੀ, ਕਿੱਦਾਂ ਤੁਸੀਂ ਵਧੀਕੀਆਂ ਕੀਤੀਆਂ, ਕਿੱਦਾਂ ਲੋਕਾਂ ਦਾ ਜਿਹੜਾ ਮਨ ਤੋੜਿਆ, ਕਿੱਦਾਂ। ਸੋ ਹੋਰ ਅਪਡੇਟ ਦੇਖਣ ਵਾਸਤੇ ਬਣੇ ਰਹੋ Gds news channel ਦੇ ਨਾਲ।